ਕੇ ਚੱਲੋ ਵੀ 20,000 ਬੈਗ ਆ ਗਿਆ ਜੀ ਆਪਣੇ ਸ੍ਰੀ ਮੁਕਤਸਰ ਸਾਹਿਬ, ਸਾਦਕ, ਫਰੀਦਕੋਟ ਤੇ ਬਠਿੰਡੇ।
ਅੱਛਾ ਜੀ।
ਨਹੀਂ, ਰੋੜਾਂ ਨੂੰ ਖਤਮ ਕਰਦਾ ਜੀ ਬਿਲਕੁਲ ਕਰਦਾ।
ਇਹ ਕਰਦੀ ਖਤਮ? ਗਾਲ ਦਿੰਦੀ?
ਗਾਲ ਦਿੰਦੀ।
ਸਾਲ ਪਾਈਏ ਤਾਂ ਪੂਰਾ ਰਿਜ਼ਲਟ ਮਿਲੂਗਾ?
ਹਾਂ, ਤੁਸੀਂ ਦੂਜੀ ਫਸਲ ਤੇ ਉਦੋਂ ਬਾਅਦ ਰੋੜ ਨਹੀਂ ਰਹਿੰਦਾ।
ਰੋੜ ਨਹੀਂ। ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi। ਆਪਣੇ ਕੋਲੋਂ ਰਾਜਸਥਾਨ ਤੋਂ ਵੀਰ ਤਾਰਾ ਸਿੰਘ ਜੀ ਪਹੁੰਚੇ ਨੇ ਤੇ ਇਹਨਾਂ ਦਾ ਦਾਅਵਾ ਵੀ ਜੇਕਰ ਤੁਸੀਂ ਸਾਡਾ ਪ੍ਰੋਡਕਟ, ਸਾਡੀ gypsum ਆਪਦੇ ਖੇਤ ਦੇ ਵਿੱਚ ਪਾਉਂਗੇ, ਚਾਹੇ ਉਹ ਖੇਤ ਰੋੜਾਂ ਵਾਲਾ ਕਿਉਂ ਨਾ ਹੋਵੇ, ਤਾਂ ਉਸ ਜ਼ਮੀਨ ਦੇ ਵਿੱਚ ਘੱਟ ਤੋਂ ਘੱਟ 10 ਮਣ ਜਿਹੜੀ ਕਿ ਫਸਲ ਤੁਹਾਡੀ ਵੱਧ ਹੋਵੇਗੀ। ਕਿਉਂ? ਆਓ ਜਾਣਦੇ ਹਾਂ। ਬਾਈ ਜੀ, ਮੈਂ ਜਿਹੜੀ ਵੀ ਵੀਡੀਓ ਪਾਉਣਾ ਨਾ, ਪੂਰੀ ਰਿਸਰਚ ਕਰਕੇ ਪਾਉਣਾ ਨਾ। ਮੈਂ ਰਿਸਰਚ ਕਰਕੇ ਉਸ ਤੋਂ ਬਾਅਦ ਹੀ ਇਹਨਾਂ ਨੂੰ ਬੁਲਾਇਆ ਤੇ ਮੇਰੇ ਕੋਲੇ ਆਏ ਨੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਅੱਜ gypsum ਦੇ ਫਾਇਦੇ ਦੱਸਾਂਗੇ ਤੇ gypsum ਕਿਹੜੀ ਵਰਤਣੀ ਆ, ਇਹ ਬਾਈ ਤਾਰਾ ਜੀ ਦੱਸਣਗੇ। ਕਰ ਦਿਓ ਜੀ ਸ਼ੇਅਰ, ਕਰਦੇ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਪੂਰਾ ਨਾਮ ਦੱਸੋ ਜੀ ਤੁਹਾਡਾ ਕੀ ਹੈ?
ਮੇਰਾ ਨਾਮ ਹੈ ਜੀ ਤਾਰਾ ਸਿੰਘ ਕੰਗ।
ਕੰਗ।
ਹਾਂਜੀ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਜੀ ਤੁਸੀਂ?
ਗੰਗਾਨਗਰ ਜ਼ਿਲ੍ਹਾ ਹੀ ਸਾਡਾ।
ਅੱਛਾ ਜੀ।
ਤਹਿਸੀਲ ਪਦਮਪੁਰ ਤੇ 2 ਡੀਡੀ ਪਿੰਡ ਹੈ ਜੀ ਸਾਡਾ।
2 ਡੀਡੀ ਪਿੰਡ।
ਹਾਂਜੀ।
ਹਾਂਜੀ, gypsum ਦਾ ਕੰਮ ਆਪਣਾ ਜੀ?
ਹਾਂਜੀ, ਸਾਡਾ ਆਪਦਾ।
ਕਿੰਨੇ ਚਿਰ ਹੋ ਗਿਆ ਕੰਮ ਕੀਤੇ ਨੂੰ?
ਇਹ ਜੀ ਚੌਥਾ ਸੀਜ਼ਨ ਹੈ।
ਚੌਥਾ ਸੀਜ਼ਨ।
ਹਾਂ, ਵੈਸੇ ਉਹ ਜਿਹੜਾ ਸਾਡਾ ਵੀ ਸੀਮੈਂਟ ਫੈਕਟਰੀਆਂ 'ਚ, ਪੀਓਪੀ ਫੈਕਟਰੀਆਂ 'ਚ ਜਾਂਦਾ ਹੈ, ਉਹ 2009 ਤੋਂ ਚੱਲਦਾ।
ਹਾਂਜੀ। 2009 ਤੋਂ।
ਹਾਂਜੀ, ਹਾਂਜੀ।
ਮੈਨੂੰ ਇਹ ਦੱਸੋ ਵੀ ਤੁਹਾਡੀ gypsum ਦੇ ਵਿੱਚ ਕੀ ਖਾਸ ਚੀਜ਼ ਆ ਵੀ ਅਸੀਂ ਚੀਜ਼ ਤੁਹਾਡੇ ਤੋਂ ਲਈਏ?
ਅਸੀਂ ਨਾ ਜੀ, ਜਿਹੜੀ ਆਪਣੀ ਖਾਨ ਹੈ ਬੀਕਾਨੇਰ 'ਚ, ਵੀ ਅਸੀਂ ਜਦੋਂ ਕੋਈ ਵੀ ਵਾਹਣ ਲੈਂਦੇ ਆ, ਅਸੀਂ ਬਹੁਤ ਬਰੀਕੀ ਨਾਲ ਬਈ ਉਹਦੀ ਜਾਂਚ ਕਰਦੇ ਆਂ।
ਹਾਂਜੀ। ਹਾਂਜੀ। ਅੱਛਾ ਜੀ।
ਵੀ ਕਿਹੜਾ ਵੀ ਹਨਾ, ਵੀ ਜਦੋਂ ਆਪਾਂ ਖਰੀਦਦੇ ਆ ਉਦੋਂ ਥੋੜਾ ਬਹੁਤਾ ਹੀ ਫਰਕ ਪੈਂਦਾ ਹੁੰਦਾ।
ਅੱਛਾ ਜੀ।
ਤੇ ਵੀ ਚੰਗਾ gypsum ਦੇਖ ਕੇ ਲੈਣਾ ਵੀ ਜ਼ਿਮੀਂਦਾਰਾਂ 'ਚ ਜਾਣਾ ਹਨਾ, ਵੀ ਮਾਲ ਮਾੜਾ ਨਾ ਜਾਵੇ।
ਮਾੜਾ ਨਾ ਜਾਵੇ।
ਤੇ ਵੀ ਇਹ ਪੂਰੀ ਉਹਦੀ ਲੈਬ ਜਾਂਚ ਕਰਵਾ ਕੇ, ਚੰਗਾ ਵਾਹਣ ਖਰੀਦ ਕੇ ਉਹਦੀ ਅਸੀਂ ਸਾਰੀ ਆਪਦੀ ਪ੍ਰੋਸੈਸਿੰਗ ਕਰਦੇ।
ਅੱਛਾ ਜੀ। ਇੱਕ ਤਾਂ gypsum ਹੁੰਦੀ ਹੈ ਵੀ ਮਸ਼ੀਨ ਪਾ ਕੇ ਉਹ ਛਾਨਣੇ 'ਚ ਸੱਟੀ ਜਾਂਦੀ ਹੈ ਤੇ ਰੋੜੇ ਕੱਢ ਕੇ ਵੱਖ ਕਰਦੇ ਆ।
ਨਹੀਂ, ਉਹ ਚਾਲ ਹੁੰਦੀ ਹੈ ਜੀ, ਬਚਿਆ ਖੁਚਿਆ ਮਾਲ ਹੁੰਦਾ।
ਉਹ ਚਾਲ ਹੁੰਦੀ ਹੈ। ਇੱਕ ਹੁੰਦੀ ਹੈ gypsum ਵੀ ਉਹਦੀ ਇੱਕ ਤਹਿ ਹੀ ਹੁੰਦੀ ਹੈ।
ਤਹਿ ਹੁੰਦੀ ਹੈ।
ਵੀ ਐਂ ਕਰਕੇ ਵੀ ਕੱਲੀ ਜੇਸੀਬੀ ਭਰਦੀ ਆ ਤੇ ਲਾਉਂਦੀ ਹੈ।
ਹਾਂਜੀ। ਹਾਂ, ਸਿੱਧਾ ਲੋਡ।
ਮੈਨੂੰ ਇਹ ਦੱਸੋ ਵੀ ਇਹਨਾਂ ਚੋਂ ਕਿਹੜੀ ਵਰਤਦੇ ਆ ਤੁਸੀਂ?
ਨਹੀਂ, ਅਸੀਂ ਤਾਂ ਜੀ ਸਿੱਧਾ ਜਿਹੜੀ ਤਹਿ ਹੁੰਦੀ
ਤਹਿ ਹੁੰਦੀ ਹੈ, ਜਿਹੜੀ 2-2.5 ਫੁੱਟ ਦੀ ਤਹਿ ਚੱਕ ਕੇ ਦਿੰਦੇ ਆ, ਵੀ ਉੱਤੋਂ ਰੇਤਾ ਹਟਾ ਕੇ।
ਰੇਤਾ ਹਟਾ ਕੇ 3 ਫੁੱਟ 4 ਫੁੱਟ ਦੀ ਉਹਦੀ ਤਹਿ ਹੁੰਦੀ ਹੈ, ਉਹ ਸਿੱਧੀ ਭਰਦੇ ਆ।
ਉਹ ਸਿੱਧੀ ਭਰ ਕੇ ਗੱਟਿਆਂ 'ਚ ਪੈਕ ਕਰਕੇ ਦਿੰਦੇ ਆ।
ਉਹ ਗੱਟਿਆਂ 'ਚ ਪੈਕ ਕਰਦੇ ਆ। ਤੇ ਇਹਦੇ 'ਚ ਇੱਕ ਹੋਰ ਹੈ ਬਾਈ ਜੀ, ਇੱਕ ਤਾਂ ਹੁੰਦਾ ਨਹੀਂ ਆਪਾਂ ਕਿਸੇ ਤੋਂ ਵੀ ਫੈਕਟਰੀ ਲਾ ਲਈ ਵੀ ਪੈਕਿੰਗ ਕਰ ਕਰ ਦਈ ਜਾਂਦੇ ਆ, ਮਾਲ ਕਿਸੇ ਤੋਂ ਲੈਣਾ।
ਅੱਛਾ, ਆਹੋ, ਜਿਵੇਂ ਇੱਥੇ ਮੈਂ ਲਾ ਲਈ, ਤੁਸੀਂ ਮਾਲ ਭੇਜਤਾ ਸੀ ਪੈਕਿੰਗ ਉਹਦੇ 'ਚ ਵੀ ਆ ਜਾਂਦੀ।
ਉਹ 'ਚ ਵੀ ਮਿਕਸਿੰਗ ਆ ਜਾਂਦੀ ਹੈ। ਪਰ ਅਸੀਂ ਕੀ ਕਰਦੇ ਹਾਂ ਵੀ ਸਾਡੀਆਂ ਮਗਰ ਵੀ ਬੀਕਾਨੇਰ ਖਾਨਾਂ ਆਪਦੀਆਂ।
ਆਪਦੀਆਂ ਨੇ, ਆਪਦੀਆਂ।
ਆਪਦੀਆਂ। ਤੇ ਅਸੀਂ ਉੱਥੋਂ ਜਿਹੜਾ ਮਾਲ ਵੀ ਆਪਦਾ ਆਪ ਉੱਥੋਂ ਲੋਡ ਕਰਾਉਣਾ ਹੈ ਪੂਰੀ ਦੇਖਭਾਲ 'ਚ।
ਅੱਛਾ ਜੀ।
ਉਹਨੂੰ ਲਿਆ ਕੇ ਅਸੀਂ ਉਹਨੂੰ ਪੈਕ ਕਰਾਉਣਾ ਵੀ ਪੂਰਾ 100% ਪਿਓਰ gypsum ਹੋਊਗਾ ਜੀ।
ਅੱਛਾ ਜੀ, ਆਪ ਭਰ ਕੇ ਲਿਆ ਕੇ ਉਹਨੂੰ ਪੀਸ ਕੇ, ਬਰੀਕ ਕਰਕੇ ਗੱਟਿਆਂ 'ਚ ਪਾ ਕੇ ਆਪ ਦਿੰਦੇ।
ਹਾਂਜੀ, ਗੱਟਿਆਂ 'ਚ।
ਕਹਿਣ ਦਾ ਭਾਵ ਆ ਵੀ ਆਪ ਦਾ ਹੀ ਆ ਸਾਰਾ ਕੰਮ ਤੁਹਾਡਾ।
ਸਾਰਾ ਕੰਮ ਆਪਦਾ।
ਵੀ ਅਸੀਂ ਕਿਸੇ ਤੇ ਨਿਰਭਰ ਨਹੀਂ, ਦੂਜਾ ਬੰਦਾ ਹੈ ਨਹੀਂ ਵਿੱਚ।
ਦੂਜਾ ਬੰਦਾ ਵਿੱਚ ਹੈ ਨਹੀਂ।
ਇਹਦੇ ਵਿੱਚ ਐਕਚੁਅਲੀ ਚ ਕਿਹੜੇ ਕਿਹੜੇ ਤੱਤ ਹੁੰਦੇ ਆ?
ਇਹਦੇ 'ਚ ਤਾਂ ਜਿਵੇਂ ਆਪਾਂ gypsum ਪਾਉਨੇ ਆ, ਇਹਦੇ 'ਚ ਸਲਫਰ ਤੇ ਕੈਲਸ਼ੀਅਮ, ਉਹ ਪਾਉਣ ਦੀ ਲੋੜ ਨਹੀਂ ਹੈ, ਇਹ 'ਚ ਬਹੁਤ ਹੁੰਦੀ, ਨੈਚੁਰਲੀ ਹੁੰਦੀ ਹੈ।
ਹਾਂਜੀ। ਅੱਛਾ ਜੀ।
ਹਾਂ, ਵੀ ਇੱਕ ਤਾਂ ਹੁੰਦਾ ਨਹੀਂ ਆਪਾਂ ਬਾਜ਼ਾਰੋਂ ਲੈਂਦੇ ਆ ਵੀ ਇਹ ਤਾਂ ਕੈਮੀਕਲ ਯੁਕਤ ਬਣਿਆ ਵੀ ਕਿਸੇ ਨੇ ਬਣਾਇਆ, ਇਹ ਤਾਂ ਜੀ ਰੱਬ ਦਾ।
ਕਹਿਣ ਦਾ ਭਾਵ ਵੀ ਸਲਫਰ ਕੈਲਸ਼ੀਅਮ ਜਿਹੜਾ ਆਪਾਂ ਪਾਉਣੇ ਆ, ਉਹਦੇ ਖਰਚੇ 'ਚ ਹੀ ਯਾਨੀ ਕਿ gypsum ਤੁਹਾਨੂੰ ਮਿਲ
ਹਾਂ, ਇਹ gypsum ਪੈ ਜਾਣੀ ਹੈ ਤੇ ਪੀਐਚ ਮਾਨ ਜਿਹੜਾ ਵਧਿਆ ਉਹ ਕਿਸੇ ਚੀਜ਼ ਨਾਲ ਨਹੀਂ ਘਟਦਾ।
ਅੱਛਾ ਜੀ।
gypsum ਹੀ ਘਟਾਉਂਦਾ।
ਜਿਹੜਾ ਰੋੜਾਂ ਵਾਲੀ ਜ਼ਮੀਨ ਆ, ਉਹ ਕਿਵੇਂ ਵੀ ਇਹ
ਹਾਂਜੀ, ਨਹੀਂ, ਰੋੜਾਂ ਨੂੰ ਖਤਮ ਕਰਦਾ ਜੀ ਬਿਲਕੁਲ ਕਰਦਾ।
ਇਹ ਕਰਦੀ ਖਤਮ? ਗਾਲ ਦਿੰਦੀ?
ਗਾਲ ਦਿੰਦੀ।
ਸਾਲ ਪਾਈਏ ਤਾਂ ਪੂਰਾ ਰਿਜ਼ਲਟ ਮਿਲੂਗਾ?
ਹਾਂ, ਦੂਜੀ ਫਸਲ ਤੇ ਉਦੋਂ ਬਾਅਦ ਰੋੜ ਨਹੀਂ ਰਹਿੰਦਾ।
ਰੋੜ ਨਹੀਂ ਰਹਿੰਦਾ ਤੁਹਾਡੀ gypsum ਨਾਲ।
ਹਾਂਜੀ, ਬਿਲਕੁਲ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜੀ gypsum ਆ, ਕਿੱਲੇ ਦੀ ਕਿੰਨੀ ਪੈਣੀ ਚਾਹੀਦੀ ਹੈ?
ਇਹ ਜੀ ਨਾ ਊਂ ਤਾਂ ਆਪਣੇ ਪੰਜਾਬ 'ਚ ਜਿਵੇਂ 8 ਕਨਾਲ ਦਾ ਕਿੱਲਾ ਆਪਣਾ, ਤੇ ਇਹ 'ਚ 5 ਗੱਟੇ ਪੈਂਦੇ ਆ।
ਹਾਂਜੀ, 5 ਗੱਟੇ ਪੈਂਦੇ।
5 ਗੱਟੇ ਪੈਂਦੇ ਆ, ਪਰ ਜਿੱਥੇ ਸੇਮ ਟੱਪ ਜੇ, ਸ਼ੋਰਾ ਜ਼ਿਆਦੇ ਹੋਵੇ, ਪਾਣੀ ਜ਼ਿਆਦੇ ਮਾੜਾ ਹੋਵੇ, ਹਨਾ ਜੀ, ਉਹਦੇ ਵਿੱਚ ਇਹ 7 ਗੱਟੇ ਪੈਂਦੇ।
ਹਾਂਜੀ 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 ਹਾਂਜੀ, 7 ਗੱਟੇ।
ਉਹ ਪਾ ਸਕਦੇ ਹੋ?
ਜੇ ਮੈਂ 10 ਪਾਉਣਾ ਚਾਹਾਂ ਕੋਈ ਇਸ਼ੂ ਨਹੀਂ, ਵੱਧ ਪੈ ਜੇ ਉਹਦਾ ਕੋਈ ਡਰ ਨਹੀਂ, ਤੇ 7 ਤੋਂ ਘਟਣੀ ਨਹੀਂ ਚਾਹੀਦੀ ਕਹਿਣ ਦਾ ਭਾਵ।
ਹਾਂ, ਨਾ ਕੋਈ ਨਾ ਕੋਈ ਡਰ ਨਹੀਂ। ਹਾਂ, ਜੇ ਹਾਂ ਸੇਮ ਜਾਂ ਸ਼ੋਰੇ ਵਾਲਾ ਵਾਹਣ ਹੈ, ਉਹਦੇ ਵਿੱਚ 7 ਜ਼ਰੂਰੀ ਹੈ, 7 ਜ਼ਰੂਰੀ ਹੈ।
ਹਾਂਜੀ ਹਾਂਜੀ, 7 ਜ਼ਰੂਰੀ ਹੈ। ਅੱਛਾ ਜੀ, ਤੇ ਇਹਦਾ ਕੀ ਪ੍ਰਾਈਸ ਆ ਤੇ ਪਹੁੰਚ ਕਿਵੇਂ ਤੁਸੀਂ ਦੱਸਦੇ ਹੋ? ਜਿਵੇਂ ਸਾਡਾ ਏਰੀਆ, ਅਸੀਂ ਸਾਦਕ ਮੁਕਤਸਰ ਤੇ ਤੁਸੀਂ ਫਰੀਦਕੋਟ ਹੈ,
ਪਹੁੰਚ ਫਰੀਦਕੋਟ, ਹਾਂਜੀ। ਇੱਥੇ ਜੀ ਆਪਣੇ 350 ਰੁਪਏ ਪਰ ਬੈਗ, ਸਾਡਾ ਆਪਦਾ ਟਰਾਲਾ ਆਊਗਾ, ਲੇਬਰ ਆਊਗੀ, ਕਿਸਾਨ ਤੱਕ ਅਸੀਂ ਘਰ ਤੱਕ ਪਹੁੰਚ ਕਰਦੇ ਹਾਂ, ਲਾ ਕੇ ਜਾਊ ਬਿਲਕੁਲ, ਕਿਤੇ ਲਵਾ ਲੇ।
ਤੁਹਾਡੀ ਲੇਬਰ ਆਊਗੀ, ਲਾਹ ਕੇ ਜਾਊਗੀ ਕਿਸਾਨ ਦੇ ਘਰੇ, ਚਾਹੇ ਖੇਤ ਚ ਲਵਾ ਲੇ ਚਾਹੇ ਕਿਤੇ ਲਵਾ ਲੇ, ਕਿਸਾਨ ਨੇ ਉਸ ਤੋਂ ਬਾਅਦ ਪਾਉਣੀ ਆਪ।
ਹਾਂਜੀ ਹਾਂਜੀ ਹਾਂਜੀ, ਪਾਉਣੀ ਆਪ ਹੈ
ਉਸ ਤੋਂ ਬਾਅਦ ਨਿਗਾਹ ਵੀ ਮਾਰਦੇ ਜੇ, ਗੇੜਾ ਵੀ ਮਾਰਦੇ ਜੀ ਬਾਅਦ 'ਚ।
ਬਿਲਕੁਲ ਆਉਣੀ ਹੈ ਜੀ, ਬਿਲਕੁਲ ਆਉਣੀ।
ਅੱਛਾ ਜੀ,
ਹਾਂ ਬਿਲਕੁਲ ਆਵਾਂਗੇ, ਮਿਲ ਕੇ ਜਾਵਾਂਗੇ ਸਾਰਾ ਐਨ ਵਧੀਆ।
ਅੱਛਾ ਜੀ, ਚਲੋ।
ਹਾਂਜੀ,
ਤੇ ਲਗਭਗ ਹੁਣ ਸਾਡੇ ਏਰੀਏ 'ਚ ਕਿੰਨੇ ਕੁ ਤੁਹਾਡੇ ਬੈਗ ਆ ਚੁੱਕੇ ਨੇ? ਤੁਸੀਂ ਇੱਥੇ ਤਾਂ ਹੀ ਆਏ ਹਨਾ?
ਇੱਥੇ ਆਪਣੇ ਮੰਨ ਕੇ ਚੱਲੋ ਵੀ 20,000 ਬੈਗ ਆ ਗਿਆ ਜੀ ਆਪਣੇ ਸ੍ਰੀ ਮੁਕਤਸਰ ਸਾਹਿਬ, ਸਾਦਕ, ਫਰੀਦਕੋਟ ਤੇ ਬਠਿੰਡੇ ਏਰੀਏ 'ਚ।
ਅੱਛਾ ਜੀ, ਬਠਿੰਡੇ ਏਰੀਏ ਦੇ ਵਿੱਚ ਜੀ।
ਹਾਂਜੀ, ਐਸ ਸੀਜ਼ਨ ਦਾ।
ਇਸ ਸੀਜ਼ਨ ਦਾ 20,000 ਬੈਗ ਤੁਸੀਂ ਇੱਥੇ ਵੇਚ ਚੁੱਕੇ ਜੀ।
ਹਾਂ ਹਾਂਜੀ, ਆ ਆ ਗਿਆ ਜੀ, ਆ ਗਿਆ, ਆ ਗਿਆ।
ਆ ਗਿਆ ਜੀ। ਚਲੋ ਮਿਹਰਬਾਨੀ। ਤੁਸੀਂ ਇੱਕ ਤਾਂ ਆਪਦਾ ਐਡਰੈਸ ਤੇ ਨੰਬਰ ਜ਼ਰੂਰ ਦਿਓ, ਜੇਕਰ ਕਿਸਾਨ ਚਾਹਵੇ ਤਾਂ ਤੁਹਾਨੂੰ ਉੱਥੇ ਕਿੱਥੇ ਮਿਲੇ, ਤੁਹਾਡੀ ਖਾਣ ਵੇਖਣਾ ਚਾਹਵੇ ਤਾਂ।
ਹਾਂਜੀ ਠੀਕ, ਬਿਲਕੁਲ ਜੀ। ਮੈਨੂੰ ਫੋਨ ਕਰਨ ਰਲ ਕੇ ਵੀ, ਜਿਵੇਂ ਵੀ ਕੋਈ 2-4 ਹਨਾ ਵੀ ਆਪਦੇ ਜਦੋਂ ਮਰਜ਼ੀ ਪਹੁੰਚਣ।
ਅੱਛਾ ਜੀ, ਜਿਵੇਂ ਮੈਂ ਲੈਣੀ, ਜੋ ਕਿਸੇ ਕਿਸਾਨ ਨੇ ਆਖਿਆ ਵੀ ਯਾਰ ਮੈਂ ਤਾਂ ਆਪਦੇ ਕੋਲੇ ਜਾ ਕੇ ਪੈਕ ਕਰਾਉਂਗਾ, ਫਿਰ ਉੱਥੇ ਤੁਸੀਂ ਵੀ ਕਿਸਾਨ ਤੁਹਾਡੇ ਕੋਲੇ ਜਾਵੇ, ਉੱਥੋਂ ਆਪ ਆਪਦਾ ਕੋਲੇ ਖੜ ਕੇ ਭਰਾ ਕੇ ਪੈਕ ਕਰਾ ਲੇ, ਤਾਂ ਤੁਹਾਨੂੰ ਕੋਈ ਇਤਰਾਜ਼ ਹੈਗਾ ਇਹਦੇ?
ਹਾਂ ਬਿਲਕੁਲ, ਆ ਸਕਦੇ, ਬਿਲਕੁਲ ਬਿਲਕੁਲ ਨਾ ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ।
ਕੋਈ ਇਤਰਾਜ਼ ਨਹੀਂ।
ਜਦੋਂ ਮਰਜ਼ੀ ਆਉਣ ਜੀ, ਸਦਕੇ ਆਉਣ, ਫੋਨ ਕਰ ਲੈਣ। ਕਈ ਵਾਰੀ ਬੰਦਾ ਆਸੇ-ਪਾਸੇ ਹੁੰਦਾ, ਪਹਿਲਾਂ ਇੱਕ ਦਿਨ ਫੋਨ ਕਰ ਲੈਣ, ਮੈਂ ਤੁਹਾਨੂੰ ਉੱਥੇ ਫੈਕਟਰੀ ਮਿਲੂੰਗਾ, ਤੇ ਜਦੋਂ ਮਰਜ਼ੀ ਆਉਣ ਜੀ।
ਹਾਂਜੀ, ਅੱਛਾ ਜੀ, ਤੇ ਉੱਥੋਂ ਭਰਾ ਕੇ ਟਰੱਕ ਉਹਨਾਂ ਦੇ ਸਾਹਮਣੇ ਤੁਸੀਂ ਅੱਖਾਂ ਦੇ ਜਿਹਨੇ 500 1000 ਗੱਟਾ ਲੈਣਾ ਹੋਵੇ।
ਬਿਲਕੁਲ ਬਿਲਕੁਲ ਜੀ, ਜੀ ਆਇਆਂ ਨੂੰ। ਹਾਂਜੀ ਹਾਂਜੀ ਬਿਲਕੁਲ ਆਉਣ।
ਤੇ ਤੁਸੀਂ ਆਪਦਾ ਨੰਬਰ ਤੇ ਨਾਂ ਦੱਸ ਦਿਓ ਇੱਕ ਵਾਰ ਫਿਰ ਦੁਬਾਰਾ,
ਮੇਰਾ ਜੀ ਨੰਬਰ ਹੈ ਜੀ 96108 68121। ਤਾਰਾ ਸਿੰਘ ਕੰਗ ਮੇਰਾ ਨਾਮ ਹੈ ਜੀ, 2 ਡੀਡੀ ਪਿੰਡ ਹੈ ਜੀ, ਤਹਿਸੀਲ ਪਦਮਪੁਰ, ਡਿਸਟ੍ਰਿਕਟ ਸ਼੍ਰੀ ਗੰਗਾਨਗਰ, ਰਾਜਸਥਾਨ।
ਤੇ ਆਪਣੇ ਪ੍ਰੋਜੈਕਟ ਦਾ ਨਾਮ ਵੀ ਦੱਸੋ।
ਜੀ ਗੁਰੂ ਕਿਰਪਾ ਐਗਰੀਕਲਚਰ gypsum ਨਾਮ ਹੈ ਜੀ। ਇਹ ਹਾਂਜੀ 4.5 ਮਰਬੇ ਹੈ ਜੀ।
ਗੁਰੂ ਕੋਲ ਜ਼ਮੀਨ ਵੀ ਹੈਗੀ ਹੈ ਜੀ? ਕਿੰਨੀ ਹੈ ਜੀ ਆਪਣੇ ਕੋਲ? ਅੱਛਾ, ਵੀ ਜ਼ਿਮੀਂਦਾਰ ਜੇ ਤੁਸੀਂ ਹੈਂ, ਵੀ ਕਿਸਾਨੀ ਖੇਤੀਬਾੜੀ ਕਰਦੇ।
ਜ਼ਿਮੀਂਦਾਰ, ਖੇਤੀਬਾੜੀ ਹੈ, ਖੇਤੀਬਾੜੀ ਹੈ ਜੀ।
ਲੈ ਵੀ ਮੁੰਡਾ ਜ਼ਿਮੀਂਦਾਰ ਆ, ਆਪਣੇ ਕੋਲੇ ਆਇਆ, ਪੂਰੀ ਸਰਚ ਕਰਨ ਤੋਂ ਬਾਅਦ ਲਗਭਗ ਮਹੀਨਾ ਹੋ ਗਿਆ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਪਾਂ ਇੱਦਾਂ ਇੱਦਾਂ ਕਰਕੇ ਵੀ ਕਿਸਾਨ ਦੇ ਖੇਤ ਦੇ ਵਿੱਚ ਸਿੱਧੀ gypsum ਟਰਾਂਸਪਲਾਂਟ ਕਰਦੇ ਹਾਂ, ਸਿੱਧੀ, ਨਾ ਕੋਈ ਵਿੱਚ ਵਿਚੋਲਾ ਹੋਊਗਾ, ਖੇਤ ਦੇ ਵਿੱਚ ਆਊਗੀ, ਨਾ ਸਾਡੀ ਦਾਣੇਦਾਰ ਹੋਊਗੀ, ਬਿਲਕੁਲ ਬਰੀਕ, ਤੇ ਤੁਹਾਨੂੰ ਯਾਨੀ ਕਿ ਪਤਾ ਲੱਗੂਗਾ gypsum ਦਾ। ਤੇ ਉਸ ਤੋਂ ਬਾਅਦ ਮੈਂ ਮਹੀਨਾ ਰਿਸਰਚ ਕੀਤੀ, ਮੈਂ ਰਾਜਸਥਾਨ ਜੇ ਪਿੱਛੇ ਜੇ ਗਿਆ, ਮੈਂ ਉਹਨਾਂ ਨੂੰ ਕਾਲ ਕੀਤੀ, ਮੈਨੂੰ ਮਿਲੇ ਨਹੀਂ, ਪਰ ਰਿਸਰਚ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੀ ਐਡ ਕਰਨੀ ਚਾਹੀਦੀ ਆ, ਤਾਂ ਹੀ ਕੀਤੀ, ਕਿਉਂਕਿ ਮੇਰੇ ਕਹਿਣ ਤੇ ਬਹੁਤ ਸਾਰੇ ਕਿਸਾਨ ਖਰੀਦਣਗੇ। ਕੱਲ੍ਹ ਨੂੰ ਜੇਕਰ ਰਿਜ਼ਲਟ ਨਹੀਂ ਮਿਲਦਾ ਤੇ ਉਸ ਦਾ ਜਿਹੜਾ ਕਿ ਸ਼੍ਰੇਅ ਮੈਨੂੰ ਜਾਣਾ, ਨਾ ਕਿ ਤੁਹਾਨੂੰ ਭਾਜੀ।
ਹਾਂਜੀ ਹਾਂਜੀ ਹਾਂਜੀ।
ਪਰ ਇਹਨਾਂ ਨੇ ਜਿੱਥੇ ਵੀ ਦਿੱਤੀ ਆ ਉੱਥੇ ਰਿਜ਼ਲਟ ਮਿਲਿਆ। ਮੈਂ ਕਿਸਾਨਾਂ ਨਾਲ ਗੱਲਬਾਤ ਕਰਕੇ ਫੇਰ ਹੀ ਵੀਡੀਓ ਪਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੰਦਾ ਬਿਲਕੁਲ ਇਮਾਨਦਾਰ ਆ ਤੇ ਤੁਹਾਡੇ ਤੱਕ ਬਾਅਦ ਚ ਵੀ ਪਹੁੰਚ ਕਰੇਗਾ। ਜੇਕਰ ਤੁਸੀਂ 500, 700, 1000 ਬੈਗ ਪਾਉਣੇ ਹੋ ਤਾਂ ਤੁਹਾਡੀ ਜ਼ਮੀਨ ਦੇਖਣ ਤੱਕ ਆਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ ਆ, ਕਨੈਕਟ ਜ਼ਰੂਰ ਕਰਿਆ ਜੀ। Okay bye, love you.